205 illegal immigrants ਦਾ ਭਰਿਆ ਜਹਾਜ਼ ਪੰਜਾਬ ਦੇ ਅੰਮ੍ਰਿਤਸਰ ਦੇ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਤੇ ਲੈਂਡ ਹੋਣ ਦੀਆਂ ਖਬਰਾਂ ਚਰਚਾਵਾਂ 'ਚ, ਪੂਰੀ ਦੁਨੀਆ ਦੀ ਹੈਡਲਾਈਨਸ ਦੇ ਵਿੱਚ ਇਹ ਨਾਮ ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਰਾਜਾਸਾਂਸੀ ਹੈਡਲਾਈਨਸ ਦੇ ਵਿੱਚ ਲਗਾਤਾਰ ਫਲੈਸ਼ ਹੁੰਦਾ ਹੈ। ਕਈ ਤਰ੍ਹਾਂ ਦੇ ਸਵਾਲ ਮਨ ਅੰਦਰ ਪੈਦਾ ਹੁੰਦੇ ਨੇ। ਕੀ ਇਸ ਜਹਾਜ਼ ਨੂੰ ਦਿੱਲੀ ਲੈਂਡ ਕਰਵਾਇਆ ਜਾ ਸਕਦਾ ਸੀ? 205 ਇੰਡੀਅਨਸ ਨੇ ਇਸ ਵਿੱਚ, ਜਿਨ੍ਹਾਂ ਵਿੱਚੋਂ 30 ਪੰਜਾਬ ਦੇ, 33 ਗੁਜਰਾਤ ਦੇ, 33 ਹਰਿਆਣੇ ਦੇ, 3 ਮਹਾਰਾਸ਼ਟਰ ਦੇ, 2 ਚੰਡੀਗੜ੍ਹ ਦੇ ਨੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਕੀ ਇਹਨਾਂ ਯਾਤਰੀਆਂ ਨੂੰ ਦਿੱਲੀ ਵਿੱਚ ਲੈਂਡ ਕਰਵਾਇਆ ਜਾ ਸਕਦਾ ਸੀ? ਜੇਕਰ ਜਹਾਜ਼ ਦਿੱਲੀ ਉਤਰਦਾ ਹੈ ਤਾਂ ਦੁਨੀਆ ਭਰ ਦੀਆਂ ਖਬਰਾਂ ਦੀ ਹੈਡਲਾਈਨਸ ਦੇ ਵਿੱਚ ਦਿੱਲੀ ਏਅਰਪੋਰਟ ਦਾ ਨਾਮ ਆਉਂਦਾ, ਤਾਂ ਉਸ ਦਾ ਅਸਰ ਕੀ ਪੈਣਾ ਸੀ? ਜੇਕਰ ਇਹ ਜਹਾਜ਼ ਪੰਜਾਬ ਦੀ ਧਰਤੀ ਤੇ ਉਤਰਦਾ ਹੈ, Amritsar airport ਉਤਰਦਾ ਹੈ, ਤਾਂ ਇੱਕ ਪੰਜਾਬੀ ਦਾ ਰੁਤਬਾ ਪੰਜਾਬ ਦੇ ਪੂਰੀ ਦੁਨੀਆ ਦੇ ਵਿੱਚ ਰੁਤਬੇ ਦੇ ਉੱਪਰ ਕੀ ਅਸਰ ਪੈਣਾ ਸੀ? ਕੀ ਪੰਜਾਬੀ ਨੂੰ ਜਾਣਬੁੱਝ ਕੇ ਇਸ ਜਹਾਜ਼ ਨੂੰ ਅੰਮ੍ਰਿਤਸਰ ਵਿੱਚ ਲੈਂਡ ਕਰਵਾ ਕੇ ਕਈ ਤਰ੍ਹਾਂ ਦੇ ਸਵਾਲ ਪੰਜਾਬ ਬਾਰੇ, ਪੰਜਾਬੀਅਤ ਬਾਰੇ ਪੂਰੀ ਦੁਨੀਆ ਦੇ ਵਿੱਚ ਫੈਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਡਾਇਰੈਕਟਲੀ ਜਾਂ ਇਨਡਾਇਰੈਕਟਲੀ, ਜਾਂ ਫਿਰ ਕਿਸੇ ਹੋਰ ਕਾਰਨ ਕਰਕੇ ਇਹ ਜਹਾਜ਼ Amritsar airport ਤੇ ਉਤਰਿਆ ਗਿਆ? ਜੇਕਰ ਤੁਹਾਡੇ ਮਨ ਅੰਦਰ ਕੋਈ ਇਸ ਤਰ੍ਹਾਂ ਦਾ ਕੋਈ ਕਲੂ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਆਪਣਾ ਸਵਾਲ ਜਵਾਬ ਸਾਂਝਾ ਕਰ ਸਕਦੇ ਹੋ। ਜੇਕਰ ਪੰਜਾਬ ਦੀ ਧਰਤੀ ਤੇ 205 illegal immigrants ਦਾ America ਤੋਂ ਭੇਜਿਆ ਜਹਾਜ਼ ਉਤਰਦਾ ਹੈ ਤਾਂ ਉਸ ਦਾ ਪੰਜਾਬ ਦੀ ਸਿਆਸਤ ਤੇ ਕੀ ਅਸਰ ਪੈਂਦਾ ਹੈ? ਉਸ ਦਾ ਦਿੱਲੀ ਦੀ ਸਿਆਸਤ ਤੇ ਕੀ ਅਸਰ ਪੈਂਦਾ ਹੈ? ਉਸ ਦਾ ਪੰਜਾਬ ਦੀ ਦਿੱਖ, ਪੰਜਾਬੀਅਤ ਦੀ ਪੂਰੀ ਦੁਨੀਆ ਦੇ ਵਿੱਚ ਇੱਕ ਦਿੱਖ ਤੇ ਉਸ ਦੀ ਸਰਦਾਰੀ ਤੇ ਕੀ ਅਸਰ ਪੈਂਦਾ? ਕਈ ਤਰ੍ਹਾਂ ਦੇ ਸਵਾਲ ਇਹ ਘਟਨਾ ਇਸ ਵੇਲੇ ਸਾਡੇ ਸਾਹਮਣੇ ਰੱਖਦੀ ਹੈ। ਇਸ ਦੇ ਨਾਲ ਜੁੜਦੇ ਕਈ ਸਵਾਲ ਇਹ ਨੇ ਕਿ ਜਦੋਂ ਡੋਨਾਲਡ Trump ਆਪਣੇ ਅਹੁਦੇ ਦੀ ਸਹੁੰ ਚੁੱਕਦੇ ਆ ਤੇ ਉਸ ਤੋਂ ਬਾਅਦ ਇਲੀਗਲ ਇਮੀਗ੍ਰੈਂਟਸ ਦੇ ਖਿਲਾਫ ਕਾਰਵਾਈ ਤੇਜ਼ ਕਰਦੇ ਨੇ। ਭਾਰਤ ਨੂੰ 18,000 ਦੇ ਲਗਭਗ ਅਜਿਹੇ ਇਲੀਗਲ ਇਮੀਗ੍ਰੈਂਟਸ ਦੀ ਸੂਚੀ ਭੇਜੀ ਜਾਂਦੀ ਹੈ ਜਿਨ੍ਹਾਂ ਨੂੰ ਕਿ India ਭੇਜਿਆ ਜਾਏਗਾ, America ਵੱਲੋਂ Deport ਕੀਤਾ ਜਾਏਗਾ। ਇਹ ਵੀ ਆਖਿਆ ਜਾ ਰਿਹਾ ਕਿ ਕੁਝ ਹੀ ਦਿਨਾਂ ਬਾਅਦ, ਯਾਨੀ ਕਿ ਹਫ਼ਤੇ ਬਾਅਦ, ਪ੍ਰਾਈਮ ਮਿਨਿਸਟਰ ਨਰਿੰਦਰ Modi ਹੋਰਾਂ ਦੀ America ਦੀ ਫੇਰੀ ਹੈ। ਉਸ ਤੋਂ ਪਹਿਲਾਂ ਇੱਕ ਜਹਾਜ਼ ਇਸ ਤਰ੍ਹਾਂ ਦਾ ਭਰ ਕੇ India ਭੇਜਿਆ ਜਾਣਾ ਕੀ ਸੁਨੇਹੇ ਦਿੰਦਾ, ਕੀ ਸੰਕੇਤ ਦਿੰਦਾ? ਇਸ ਦੇ ਨਾਲ ਹੀ ਜੋੜਦੇ ਹਾਂ ਇੰਟਰਨੈਸ਼ਨਲ ਟ੍ਰੇਡ ਨੂੰ, ਬਹੁਤ ਸਾਰੇ ਟੈਰਿਫ ਨੂੰ, ਬਹੁਤ ਸਾਰੇ ਟੈਕਸਸ ਨੂੰ ਜੋ ਕਿ ਕੈਨੇਡਾ, ਮੈਕਸੀਕੋ, ਚਾਈਨਾ ਤੇ ਲਾਏ ਜਾ ਰਹੇ ਨੇ। India ਦੇ ਖਿਲਾਫ ਵੀ ਟੈਕਸ ਦੀ ਜਿਹੜੀ ਵਾਰ ਹੈ ਉਹ ਤੇਜ਼ੀ ਫੜਦੀ ਜਾ ਰਹੀ ਹੈ। ਅਜਿਹੇ ਦੌਰ ਦੇ ਵਿੱਚ ਜਦੋਂ ਡੋਨਾਲਡ Trump ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਕਾਰੋਬਾਰ, ਇਲੀਗਲ ਇਮੀਗ੍ਰੈਂਟਸ ਅਜਿਹੀਆਂ ਪਾਲਿਸੀਜ਼ ਦੇ ਵਿੱਚ ਧੜਾ ਧੜ ਫੈਸਲੇ ਲੈ ਰਹੇ ਨੇ ਤੇ ਉਹਨਾਂ ਦੇ ਫੈਸਲਿਆਂ ਨੂੰ ਲਾਗੂ ਵੀ ਕੀਤਾ ਜਾ ਰਿਹਾ, ਤਾਂ ਸਾਡਾ ਮੁਲਕ, ਸਾਡੀ ਸ਼ਖਸੀਅਤ, ਸਾਡਾ ਰੁਤਬਾ ਕਿੱਥੇ ਕੁ ਖੜਦਾ ਹੈ? ਇਹ ਇਸ ਵੇਲੇ ਕਈ ਤਰ੍ਹਾਂ ਦੇ ਸਵਾਲ ਮਨ ਅੰਦਰ ਸਾਡੇ ਜ਼ਰੂਰ ਪੈਦਾ ਕਰਦਾ ਹੈ। ਅੰਮ੍ਰਿਤਸਰ ਪਹੁੰਚੇ ਇਹਨਾਂ ਯਾਤਰੀਆਂ ਚੋਂ 205 ਵਿੱਚੋਂ 30 ਪੰਜਾਬ ਦੇ ਨੇ। ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ 'ਚੋਂ ਹੋਣਗੇ, ਉਹਨਾਂ ਬਾਰੇ ਹਾਲੇ ਖਬਰਾਂ ਦੇ ਵਿੱਚ ਕੁਝ ਖਾਸ ਨਹੀਂ ਦੱਸਿਆ ਗਿਆ। ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦੇ ਬਾਰੇ, ਉਹਨਾਂ ਦੀ ਕਹਾਣੀ ਦੇ ਬਾਰੇ ਚਰਚਾਵਾਂ ਆਉਣਗੀਆਂ, ਛਪਣਗੀਆਂ, ਚੱਲਣਗੀਆਂ।
ਪਰ ਉਹ ਵੀ ਤਾਂ ਲੋਕ ਆਮ ਪੰਜਾਬੀ ਨੇ ਜਿਨ੍ਹਾਂ ਨੇ ਕਿ ਇੱਥੇ ਆਪਣੇ ਆਰਥਿਕ ਵਸੀਲਿਆਂ ਦੀ ਘਾਟ ਦੇ ਚੱਲਦਿਆਂ, ਉਹਨਾਂ ਕਰਜ਼ਿਆਂ ਦੀ ਮਾਰ ਤੋਂ ਬਚਦਿਆਂ ਚੱਲਦਿਆਂ ਇਹ ਚੀਸ ਵੱਟੀ ਹੋਏਗੀ ਕਿ ਕਿਵੇਂ ਨਾ ਕਿਵੇਂ ਕਿਤੋਂ ਜ਼ਮੀਨ ਵੇਚ ਕੇ ਜਾਂ ਫਿਰ ਵੱਡਾ ਕਰਜ਼ਾ ਲੈ ਕੇ ਕਿਸੇ ਨਾ ਕਿਸੇ ਦੇ ਥਰੂ ਸੰਪਰਕ ਕਰਕੇ America ਜਾਣ ਦਾ ਸੁਪਨਾ ਸੱਚ ਕੀਤਾ ਜਾਵੇ। ਕਿਸੇ ਵੇਲੇ ਇਹ ਵੀ ਘਰੋਂ ਤੁਰੇ ਹੋਣਗੇ। ਹੁਣ ਇਹ ਪਰਖਣ ਵਾਲੀ ਗੱਲ ਹੈ ਕਿ ਇਹਨਾਂ ਦੇ ਵਿੱਚੋਂ ਕਿੰਨੇ ਕੁ ਉਹ ਨੇ ਜਿਨ੍ਹਾਂ ਨੇ ਕੋਈ ਵਾਕਈ ਹੀ ਕ੍ਰਾਈਮ ਕੀਤਾ ਹੈ ਇਸ ਧਰਤੀ ਤੇ ਜਾਂ ਫਿਰ ਉਸ ਧਰਤੀ ਤੇ। ਹਾਲਾਂਕਿ ਕ੍ਰਾਈਮ ਨਾਲ ਜੁੜੇ ਬਹੁਤ ਸਾਰੇ ਅਜਿਹੇ ਨਾਮ ਵੀ ਨੇ ਜੋ ਕਿ America ਕੈਨੇਡਾ ਦੀ ਧਰਤੀ ਨਾਲ ਜਿਨ੍ਹਾਂ ਦੇ ਨਾਮ ਜੋੜੇ ਜਾਂਦੇ ਨੇ। ਕੀ ਉਹ ਇਹਨਾਂ ਦੇ ਵਿੱਚ ਆਉਣਗੇ ਜਾਂ ਉਹਨਾਂ ਦੇ ਬਾਰੇ ਹਾਲੇ ਕਾਰਵਾਈ ਬਾਰੇ ਹਜੇ ਮਨ ਦੇ ਸਵਾਲ ਮਨ ਵਿੱਚ ਹੀ ਰਹਿ ਜਾਣਗੇ? ਕਿਉਂਕਿ ਜਿਹਨੇ ਕ੍ਰਾਈਮ ਕਰਨਾ ਉਸ ਦੀ ਕੋਈ ਨੈਸ਼ਨੈਲਿਟੀ ਨਹੀਂ ਹੁੰਦੀ, ਉਸ ਦੀ ਕੋਈ ਕੌਮ ਨਹੀਂ ਹੁੰਦੀ। ਕ੍ਰਿਮੀਨਲ ਨੇ ਕ੍ਰਾਈਮ ਹੀ ਕਰਨਾ ਹੁੰਦਾ ਹੈ ਤੇ ਕ੍ਰਿਮੀਨਲ ਨੂੰ ਸਜ਼ਾ ਦੇਣਾ ਵੀ ਕਾਨੂੰਨ ਦਾ ਫਰਜ਼ ਹੈ। ਪਰ ਇਸ ਦੇ ਨਾਲ ਨਾਲ ਭਾਰਤੀ ਨਹੀਂ, ਬਹੁਤ ਸਾਰੇ ਅਜਿਹੇ ਹੋਰ ਵੀ ਮੁਲਕ ਨੇ ਜਿੱਥੋਂ ਦੇ ਲੋਕੀ ਵਧੀਆ ਜ਼ਿੰਦਗੀ ਦੀ, ਵਧੀਆ ਫਿਊਚਰ ਦੀ ਤਲਾਸ਼ ਵਿੱਚ ਵਿਦੇਸ਼ਾਂ ਦਾ ਰੁਖ ਕਰਦੇ ਨੇ। ਤੇ ਹਾਂ, ਹਰ ਇੱਕ ਦਾ ਸੁਪਨਾ ਜ਼ਰੂਰ ਹੁੰਦਾ America ਜਾਣਾ ਤੇ ਉੱਥੇ ਜਾ ਕੇ ਸੈਟਲ ਹੋਣਾ, ਤੇ ਇਸੇ ਸੁਪਨੇ ਦਾ ਫਾਇਦਾ ਉਠਾਉਂਦੇ ਨੇ ਉਹ ਲੋਕ ਜੋ ਕਿ ਆਪਣੇ ਆਪ ਨੂੰ ਇਸ ਦਾ ਮਾਲਕ ਮਾਸਟਰ ਦੱਸਦੇ ਹੁੰਦੇ ਨੇ। ਆਖਰ ਇਹਨਾਂ 30 ਲੋਕਾਂ ਨੂੰ America ਭੇਜਣ ਵਾਲੇ ਉਹ ਕੌਣ ਠੱਗ ਏਜੰਟ ਨੇ, ਕੌਣ ਗੈਰ ਕਾਨੂੰਨੀ ਏਜੰਟ ਨੇ ਜਿਨ੍ਹਾਂ ਨੇ ਇਹਨਾਂ ਤੋਂ ਪੈਸੇ ਵਸੂਲੇ ਤੇ ਇਹਨਾਂ ਨੂੰ ਉੱਥੇ ਜਾਣ ਦਾ ਸਾਰਾ ਬੰਦੋਬਸਤ ਕੀਤਾ? ਕੀ ਉਹਨਾਂ ਗੈਰ ਕਾਨੂੰਨੀ ਏਜੰਟਾਂ ਦੇ ਬਾਰੇ, ਉਹਨਾਂ ਠੱਗ ਏਜੰਟਾਂ ਦੇ ਬਾਰੇ ਕੋਈ ਜਾਂਚ ਚੱਲੇਗੀ? ਕਿੰਨੇ ਮਹੀਨੇ ਚੱਲੇਗੀ? ਕਿੰਨੇ ਕੁ ਨਾਮ ਸਾਹਮਣੇ ਆਉਣਗੇ? ਵੈਸੇ ਸਹੀ ਗੱਲ ਤਾਂ ਇਹ ਹੈ ਨਾ ਕਿ ਜੇ ਐਡਾ ਵੱਡਾ ਭਾਣਾ ਵਾਪਰ ਗਿਆ ਹੈ ਤਾਂ ਉਹਨਾਂ ਗੈਰ ਕਾਨੂੰਨੀ ਲੋਕਾਂ ਤੇ ਵੀ ਕਾਰਵਾਈ ਹੋਵੇ ਜਿਨ੍ਹਾਂ ਨੇ ਕਿ ਇਹਨਾਂ ਨੂੰ ਨਾ ਤਾਂ ਇਸ ਮੁਲਕ ਦੇ ਕਾਨੂੰਨੀ ਰਹਿਣ ਦਿੱਤਾ ਤੇ ਨਾ ਹੀ ਉਸ ਮੁਲਕ ਦੇ ਕਾਨੂੰਨੀ ਰਹਿਣ ਦਿੱਤਾ। ਕਿਉਂਕਿ ਜਦੋਂ ਕਿਸੇ ਅਜਿਹੇ ਮੁਲਕ ਵਿੱਚ ਬਾਰਡਰ ਕ੍ਰਾਸ ਕਰਕੇ ਲੰਘਿਆ ਜਾਂਦਾ ਹੈ ਜਿੱਥੇ ਕਿ ਤੁਸੀਂ ਜਾਣ ਦੇ ਹੱਕਦਾਰ ਨਹੀਂ ਹੋ, ਗੈਰ ਕਾਨੂੰਨੀ ਇਮੀਗ੍ਰੈਂਟ ਹੁੰਦੇ ਹੋ, ਤਾਂ ਫਿਰ ਅਜਿਹੀ ਕਾਰਵਾਈ ਦੇ ਵਿੱਚ ਨਾ ਤਾਂ ਤੁਸੀਂ ਕਾਨੂੰਨੀ ਉੱਥੇ ਵੱਜਦੇ ਹੋ ਤੇ ਨਾ ਹੀ ਕਾਨੂੰਨੀ ਇਸ ਮੁਲਕ ਦੇ ਰਹਿ ਜਾਂਦੇ ਹੋ। ਸੋ ਇਹ ਮੌਕਾ ਇਹਨਾਂ ਲੋਕਾਂ ਨੂੰ ਜੋ 205 ਪਹੁੰਚੇ ਨੇ। ਇਸ ਤੋਂ ਬਾਅਦ ਸਵਾਲ ਇਹ ਵੀ ਆ ਕਿ ਇਹਨਾਂ ਤੋਂ ਬਾਅਦ ਹੋਰ ਕਿੰਨੇ ਕੁ ਜਹਾਜ਼ India ਵਿੱਚ ਆਉਣਗੇ ਜਾਂ ਫਿਰ ਹੋਰ ਕਿੰਨੇ ਕੁ ਪੰਜਾਬੀ ਹਾਲੇ ਕਤਾਰ 'ਚ ਨੇ, ਉਹਨਾਂ ਵਿੱਚੋਂ ਜਿਹੜੇ ਪੰਜਾਬੀ ਨੇ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਜਾਂ ਨਹੀਂ ਹੈ, ਜਾਂ ਫਿਰ ਸਿਰਫ ਅਜਿਹੇ ਹੀ ਹਨ ਜਿਹੜੇ ਕਿ ਅਨਡਾਕੂਮੈਂਟਡ ਨੇ, ਯਾਨੀ ਕਿ ਕਿਵੇਂ ਨਾ ਕਿਵੇਂ ਉਹ ਏਜੰਟਾਂ ਦੇ ਕਹੇ ਤੇ ਪੈਸੇ ਲਗਾ ਕੇ ਉਹ ਇੱਕ ਵਾਰ ਬਾਰਡਰ ਕ੍ਰਾਸ ਤੱਕ ਪਹੁੰਚ ਤਾਂ ਗਏ, ਉਸ ਤੋਂ ਬਾਅਦ ਉਹਨਾਂ ਕੋਲ ਡਾਕੂਮੈਂਟ ਨਹੀਂ ਸਨ, ਇਸ ਕਰਕੇ ਫੜੇ ਜਾਣ ਤੇ ਉਹਨਾਂ ਨੂੰ ਵਾਪਸ ਭੇਜਿਆ ਗਿਆ। ਹੁਣ ਵਾਪਸ ਆਉਣ ਤੋਂ ਬਾਅਦ ਉਹਨਾਂ ਦਾ ਪੁਨਰ ਸਥਾਪਨ ਹੈ, ਜਿਹੜਾ ਪੁਨਰ ਨਿਵਾਸ ਹੈ, ਕੀ ਉਸ ਦੇ ਬਾਰੇ ਕੋਈ ਸੋਚਿਆ ਜਾਏਗਾ? ਕਿਉਂਕਿ ਐਡੇ ਵੱਡੇ ਝਟਕੇ ਤੋਂ ਬਾਅਦ ਇੱਕ ਵਾਰ ਤਾਂ ਮਾਨਸਿਕ ਤੌਰ ਤੇ ਬੰਦਾ ਟੁੱਟ ਜਾਂਦਾ ਹੈ। ਜੇਕਰ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ, ਉਹਨਾਂ ਦਾ ਉੱਥੇ ਕਿਸੇ ਕ੍ਰਿਮੀਨਲ ਰਿਕਾਰਡ ਦੇ ਵਿੱਚ ਨਾਮ ਨਹੀਂ ਹੈ ਤੇ ਇੱਥੇ ਵੀ ਉਹਨਾਂ ਨੇ ਕ੍ਰਾਈਮ ਨਹੀਂ ਕੀਤਾ, ਤਾਂ ਇਹ ਕਿਹਾ ਜਾ ਸਕਦਾ ਕਿ ਉਹ ਇੱਕ ਚੰਗੇ ਜੀਵਨ ਦੀ ਤਲਾਸ਼ ਵਿੱਚ ਆਪਣਾ ਪੈਸਾ ਕਮਾਉਣ ਦੇ ਲਈ ਉਹ ਕਰਜ਼ਾ ਫੜ ਕੇ, ਜ਼ਮੀਨਾਂ ਵੇਚ ਕੇ ਏਜੰਟਾਂ ਦੇ ਥਰੂ ਉਸ ਮੁਲਕ ਵਿੱਚ ਪਹੁੰਚੇ ਸਨ ਤੇ ਕਿਸਮਤ ਨੇ ਸਾਥ ਨਹੀਂ ਦਿੱਤਾ, ਜਾਂ ਫਿਰ ਇਹ ਆਖੀਏ ਕਿ ਜਦੋਂ ਪ੍ਰਸ਼ਾਸਨ ਸਖਤ ਹੋਇਆ ਤਾਂ ਕਣਕ ਦੇ ਨਾਲ ਘੁਣ ਵੀ ਪਿਸ ਜਾਂਦਾ ਹੈ। ਤੇ ਹੁਣ ਘੁਣ ਤਾਂ ਪਿਸਿਆ ਹੈ, ਪਰ ਦੇਖਿਆ ਜਾਵੇ ਕਿ ਕਣਕ ਕੌਣ ਹੈ, ਯਾਨੀ ਕਿ ਇਹਨਾਂ ਦੇ ਉੱਪਰੋਂ ਲੱਖਾਂ ਕਰੋੜਾਂ ਰੁਪਏ ਡਕਾਰਨ ਵਾਲੇ, ਕਮਾਉਣ ਵਾਲੇ ਲਗਾਤਾਰ ਉਹ ਏਜੰਟ ਕੌਣ ਨੇ ਜਿਹੜੇ ਕਿ ਕਈ ਦਹਾਕਿਆਂ ਤੋਂ ਇਸ ਦੇ ਵਿੱਚ ਆਪਣੇ ਆਪ ਨੂੰ ਇਸ ਗੇਮ ਦਾ ਐਕਸਪਰਟ ਦੱਸਦੇ ਨੇ, ਮਾਹਿਰ ਦੱਸਦੇ ਨੇ, ਉਹਨਾਂ ਤੱਕ ਕੀ ਸਰਕਾਰਾਂ, ਕੀ ਪੁਲਿਸ ਦਾ ਸਕੰਜਾ, ਕਾਨੂੰਨ ਦਾ ਸਕੰਜਾ ਪਹੁੰਚੇਗਾ, ਕੀ ਜਾਂਚ ਚੱਲੇਗੀ, ਕਦੋਂ ਤੱਕ ਉਹ ਜਾਂਚ ਚੱਲੇਗੀ ਤੇ ਕਿੰਨਿਆਂ ਕੁ ਨੂੰ ਕੀ ਕੀ ਸਜ਼ਾਵਾਂ ਹੋਣਗੀਆਂ, ਹਾਲੇ ਤੱਕ ਇਹ ਸਵਾਲ ਹੈ ਸਾਡੇ ਮਨਾਂ ਅੰਦਰ ਨੇ। ਹੋ ਸਕਦਾ ਕਿ ਇੰਨੀ ਵੱਡੀ ਕਾਰਵਾਈ ਤੋਂ ਬਾਅਦ ਦ੍ਰਿਸ਼ ਬਦਲੇ, ਦਿਸ਼ਾ ਬਦਲੇ, ਜਿੱਥੇ ਇੱਕ ਪਾਸੇ ਅਜਿਹੇ ਲੋਕਾਂ ਨੂੰ ਜਿਹੜੇ ਮਨ ਅੰਦਰ ਗੈਰ ਕਾਨੂੰਨੀ ਤੌਰ ਤੇ ਕਿਸੇ ਹੋਰ ਮੁਲਕ ਵਿੱਚ ਪ੍ਰਵੇਸ਼ ਕਰਨ ਦੀ ਸੋਚ ਰਹੇ ਨੇ, ਉਹਨਾਂ ਨੂੰ ਇੱਕ ਸੇਧ ਮਿਲਦੀ ਹੈ, ਸਿੱਖਿਆ ਮਿਲਦੀ ਹੈ ਕਿ ਆਪਣੇ ਆਪ ਨੂੰ ਹੋਰ ਮਜ਼ਬੂਤ ਕਰੋ, ਆਪਣੇ ਆਪ ਨੂੰ ਹੋਰ ਸਿੱਖਿਅਤ ਤੇ ਟ੍ਰੇਨਡ ਕਰੋ, ਆਪਣੇ ਆਪ ਨੂੰ ਹੋਰ ਸਟਰੋਂਗ ਕਰੋ, ਤਾਂ ਕਿ ਕਾਨੂੰਨੀ ਤੌਰ ਤੇ ਜੇਕਰ ਕਿਸੇ ਦੇਸ਼ ਵਿੱਚ ਜਾ ਕੇ ਪ੍ਰਵਾਸ ਕਰਨ ਦਾ ਸੁਪਨਾ ਹੈ, ਸੁਪਨਾ ਦੇਖਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਉਸ ਨੂੰ ਕਾਨੂੰਨੀ ਰੂਪ ਵਿੱਚ ਯੋਗਤਾਵਾਂ ਪੂਰੀਆਂ ਕਰਦੇ ਪੂਰਾ ਕੀਤਾ ਜਾਵੇ ਤਾਂ ਉਸ ਵਿੱਚ ਕੋਈ ਕਮੀ ਨਹੀਂ ਹੁੰਦੀ। ਸੋ ਜ਼ਰੂਰੀ ਹੈ ਕਿ ਇਹਨਾਂ 205 ਭਾਰਤੀਆਂ ਨੂੰ ਜਾਂ ਫਿਰ ਜਿਹੜੇ ਹੋਰ ਵੀ ਆ ਰਹੇ ਆ, ਉਹਨਾਂ ਨੂੰ ਅਸੀਂ ਕਿਸ ਹਾਲ ਵਿੱਚ ਜਾਂ ਕਿਸ ਰੂਪ ਵਿੱਚ ਲੈਂਦੇ ਹਾਂ ਤੇ ਉਹਨਾਂ ਦੇ ਭਵਿੱਖ ਦੇ ਬਾਰੇ, ਜਾਂ ਫਿਰ ਅਜਿਹਾ ਸੁਪਨਾ ਹੈ ਜਿਹੜਾ ਪਰਦੇਸ ਵਿੱਚ ਜਾ ਕੇ ਵਸਣ ਦਾ, ਉਸ ਸੁਪਨੇ ਦੇ ਬਾਰੇ ਕਈ ਤਰ੍ਹਾਂ ਦੇ ਸਵਾਲ ਸਾਡੇ ਮਨ ਅੰਦਰ ਹਾਲੇ ਵੀ ਨੇ। ਹਾਲੇ ਵੀ ਬਹੁਤ ਵੱਡਾ ਇੱਕ ਸਵਾਲੀਆ ਨਿਸ਼ਾਨ ਉਸ ਸੁਪਨੇ ਤੇ ਆ ਕੇ ਖੜ੍ਹ ਗਿਆ, ਸਾਨੂੰ ਰੋਕਦਾ, ਕਈ ਗੱਲਾਂ ਸਮਝਾਉਂਦਾ ਹੈ ਤੇ ਜਦੋਂ ਨਾ ਸਮਝਣ ਦਾ ਵੇਲਾ ਹੋਵੇ, ਸੌਖਿਆਂ ਹੀ ਖੜ੍ਹ ਕੇ, ਰੁਕ ਕੇ, ਬਿਨਾਂ ਕੁਝ ਕੀਤਿਆਂ ਬੜਾ ਕੁਝ ਆਪਣੇ ਮਨ ਅੰਦਰ ਝਾਤ ਮਾਰਨੀ ਜ਼ਰੂਰੀ ਹੁੰਦੀ ਹੈ ਤੇ ਕਈ ਸਵਾਲਾਂ ਦਾ ਜਵਾਬ ਸਾਨੂੰ ਆਪਣੇ ਮਨ ਅੰਦਰ ਹੀ ਮਿਲਦਾ ਹੈ। ਸੋ ਉਮੀਦ ਕਰਦੇ ਹਾਂ ਕਿ ਹਲਚਲ ਕਿਸੇ ਸੁਖਾਵੇਂ ਪੜਾਅ ਵੱਲ ਲੈ ਕੇ ਜਾਵੇਗੀ। ਬਾਕੀ ਅਪਡੇਟ ਦੇ ਨਾਲ ਜਲਦੀ ਮਿਲਾਂਗੇ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।